ਜ਼ਰੂਰ ਕਰੀ ਜਾਏਗਾ ਵੀ।
ਹਾਂਜੀ, ਟਰੈਕਟਰ ਮੁਕਾਬਲਾ ਹੋ ਰਿਹਾ ਤੁਹਾਡੇ ਸਾਹਮਣੇ।
ਬਾਈ, ਤਾੜੀਆਂ ਮਾਰ ਦਿਓ ਬਾਈ ਇੱਕ ਵਾਰੀ ਜ਼ੋਰਦਾਰ।
ਲੱਗਿਆ ਵਾ ਪੂਰਾ ਹੀ ਜ਼ੋਰ।
ਪਹਿਲਾ ਗੇੜਾ ਜਿਹੜਾ ਬਾਈ, ਟਰੈਕ ਖਾਲੀ ਕਰ ਦਿਓ ਵੀਰ ਵਰਗਾ ਟਰੈਕ। ਚੱਕ ਦੇ, ਚੱਕ ਦੇ।
ਆਹ ਦੇਖੋ, ਉਡਾ ਤੀ ਲਾਟ ਬਾਈ ਨੇ ਇਹ। ਇਹ ਵੀਰ ਦਲਜੀਤ ਸਿੰਘ ਨੇ ਪਿੰਡ ਨੌਲਖੇ ਤੋਂ, ਇਹਨਾਂ ਨੇ ਵਾਲੀਬਾਲ ਦਾ ਮੈਚ ਕਰਵਾਇਆ ਸੀਗਾ, ਜੋ ਕਿ ਆਪਾਂ ਨੇ ਵੀਡੀਓ ਲਾਈਵ ਕੀਤੀ ਸੀਗੀ। ਇਹਨੇ ਬਾਈ ਦਲਜੀਤ ਸਿੰਘ ਬਾਹਰੋਂ ਆਏ ਹੋਏ ਨੇ ਪਿੰਡ ਨੌਲਖੇ ਤੋਂ। ਬਹੁਤ ਬਾਈ ਨੇ ਵਧੀਆ ਮੈਚ ਕਰਵਾਇਆ ਸੀਗਾ, ਜੋ ਕਿ ਆਪਾਂ ਨੇ ਵੀਡੀਓ ਆਪਣੇ ਚੈਨਲ ਤੇ ਪਾਈ ਸੀਗੀ। ਤੁਹਾਡਾ ਨਾਮ ਕੀ ਹੈ ਵੀਰ ਜੀ?
12 ਲੱਖ ਦਾ ਹੋਇਆ।
ਹਾਂ, ਉਹ ਜਿਹੜਾ ਮੈਚ ਹੋਇਆ ਸੀਗਾ ਨਾ, 12 ਲੱਖ ਦਾ ਕਰੀਬ ਖਰਚਾ ਆਇਆ ਸੀਗਾ ਉਸ ਵਿੱਚ। ਬਾਈਆਂ ਨੇ ਆਪਣੇ ਇਲਾਕੇ ਵਿੱਚ ਬੱਲੇ ਬੱਲੇ ਕਰਾਤੀ।
29 ਲੱਖ ਰੁਪਇਆ ਆਇਆ, 12 ਲੱਖ ਫਾਈਨਲ ਦਾ ਹੋਇਆ, ਫਾਈਨਲ ਮੈਚ ਦਾ 12 ਲੱਖ।
ਅੱਛਾ, ਤੁਸੀਂ ਦੱਸ ਦਿਓ ਵੀਰ ਜੀ ਮਾੜਾ ਜਿਹਾ ਆਪ। ਅੱਛਾ, ਬਾਈ ਕਹਿੰਦੇ ਨਾ ਬਾਕੀ ਖਰਚਾ ਹੋਰ ਵੀ ਆ ਗਿਆ, ਜੋ ਕਿ ਟੋਟਲ ਬਣ ਕੇ 29 ਲੱਖ ਖਰਚਾ ਹੋ ਗਿਆ ਸੀਗਾ।
12 ਲੱਖ ਫਾਈਨਲ ਦਾ ਹੋਇਆ।
ਇਹ ਵੀ ਵੀਰੇ
ਮੈਚ 12 ਲੱਖ ਦਾ ਖੇਡਿਆ ਗਿਆ।
ਅੱਛਾ ਜੀ, 12 ਲੱਖ ਫਾਈਨਲ ਮੈਚ ਤੇ ਹੋਇਆ ਜੋ ਕਿ ਖਰਚਾ। ਬਾਈਆਂ ਨੇ ਡਾਲਰ, ਦੇਖੋ ਉਦਣ ਡਾਲਰਾਂ ਦੇ ਮੀਂਹ ਵਰਸਾਇਆ ਸੀਗਾ, ਨੋਟਾਂ ਦੀ ਬਾਰਿਸ਼ ਕਰਤੀ ਸੀਗੀ, ਹਨਾ? ਤੁਹਾਡਾ ਨਾਮ ਕੀ ਹੈ ਵੀਰ ਜੀ?
ਮੇਰਾ ਗੁਰਸੇਵਕ।
ਗੁਰਸੇਵਕ ਅਗਾਣੀ ਹੈ ਜੀ। ਬਾਈ ਗੁਰਸੇਵਕ ਸਿੰਘ ਅਗਾਣੀ ਤੇ ਪਿੰਡ ਦਲਜੀਤ ਸਿੰਘ ਨੌਲਖੇ ਤੋਂ, ਜਿਨ੍ਹਾਂ ਨੇ ਵਾਲੀਬਾਲ ਦਾ ਕਰਵਾਇਆ ਸੀਗਾ ਮੈਚ, ਜੋ ਕਿ ਖਰਚਾ, ਟੋਟਲ ਖਰਚਾ 29-30 ਲੱਖ ਦੇ ਕਰੀਬ ਆ ਗਿਆ ਸੀਗਾ। ਇਹ ਵੀ ਦਿਲ ਦੇ ਨਾਲ ਕੰਮ ਹੁੰਦੇ ਨੇ। ਬਾਕੀ ਆਪਾਂ ਦੇਖਦੇ ਹਾਂ ਇਸ ਜਗ੍ਹਾ ਤੇ ਮੈਚ ਹੋ ਰਿਹਾ ਅੱਜ ਟਰੈਕਟਰਾਂ ਦਾ। ਧੂੜਾਂ ਪੱਟੀਆਂ ਹੋਈਆਂ ਨੇ ਬਾਈਆਂ ਨੇ, ਦੇਖੋ, ਪਛਾਣ ਹੀ ਨਹੀਂ ਆ ਰਿਹਾ, ਜਿਵੇਂ ਨਾ ਧੁੰਦ ਪੈ ਰਹੀ ਹੁੰਦੀ ਆ। ਕੈਮਰਾ ਸਾਫ਼ ਕਰਨਾ ਥੋੜਾ ਜਿਹਾ। ਆਹ ਦੇਖੋ ਜੀ, ਸਲੈਂਸਰ ਲਾਲ ਹੋ ਚੁੱਕਾ, ਬਿਲਕੁਲ ਲਾਲ। ਆਪਾਂ ਨੇੜੇ ਹੋ ਕੇ ਦੇਖਦੇ ਹਾਂ ਟਰੈਕਟਰ ਨੂੰ। ਚੱਕ ਦੇ ਫੱਟੇ। ਆਹ ਦੇਖੋ, ਨਹੀਂ ਦਿਖਦਾ ਕੁਛ ਵੀ, ਉਹ ਨਹੀਂ ਦਿਖਦਾ ਕੁਛ ਵੀ। ਆ ਪੱਟਦੇ ਆ ਧੂੜਾਂ, ਚੱਕ ਦੇ ਫੱਟੇ। ਆਹ ਦੇਖੋ, ਪੱਟੂਆਂ ਨੇ ਕਿਹੜਾ ਇੰਜਨ ਰੱਖਿਆ ਹੋਇਆ ਇਸ ਦੇ ਵਿੱਚ। ਉਹ ਬਾਈ, ਧੂੜਾਂ ਪੱਟਿਆ ਟਰੈਕਟਰ ਨੇ ਧੂੜਾਂ। ਮੇਰਾ ਹੀ ਬਾਈ ਆਵਾਜ਼ ਬਹਿ ਗਈ ਬੋਲ ਬੋਲ ਕੇ। ਆਹ ਦੇਖੋ ਜੀ, ਗਰਾਊਂਡ ਕਾਫੀ ਵੱਡਾ ਹੈ।
ਕਾਫੀ ਵੱਡਾ ਗਰਾਊਂਡ ਆ, ਦੇਖ ਸਕਦੇ ਹੋ ਭੱਜਿਆ ਜਾ ਰਿਹਾ। ਬਾਈਆਂ ਨੇ ਜਹਾਜ਼ ਬਣਾਇਆ ਹੋਇਆ। ਹਾਂ, ਉਹ ਜਹਾਜ਼ ਬਣਾਇਆ ਵਾ ਬਾਈਆਂ ਨੇ ਤਾਂ। ਚੱਕੇ ਹੋਏ ਨੇ ਫੱਟੇ, ਦੇਖ ਸਕਦੇ ਹੋ। ਆਹ ਦੇਖੋ ਭੱਜਿਆ ਜਾ ਰਿਹਾ। ਰਾਕਟ ਬਣ ਗਿਆ, ਰਾਕਟ। ਆਹ ਰਾਕਟ ਬਣ ਗਿਆ, ਰਾਕਟ। ਉਹ ਰਾਕਟ ਬਣ ਗਿਆ ਉਹਦਾ। ਉਹ ਰਾਕਟ ਬਣ ਗਿਆ ਉਹਦਾ। ਉਹ ਰਾਕਟ ਬਣ ਗਿਆ, ਰਾਕਟ। ਉਹ ਤਾਂ ਜਹਾਜ਼ ਬਣ ਗਿਆ। ਆਹ ਦੇਖ, ਰਾਕਟ ਬਣ ਗਿਆ, ਰਾਕਟ। ਉਹ ਬਾਈ ਜਹਾਜ਼ ਬਣਾਤਾ ਬਾਈ ਨੇ ਤਾਂ। ਉਹ ਨਹੀਂ ਰੀਸਾਂ ਇਹਦੀਆਂ, ਉਹ ਨਹੀਂ ਰੀਸਾਂ। ਉਹ ਬਾਈ ਰੀਸਾਂ ਨਹੀਂ ਇਹਦੀਆਂ, ਇਹ ਤਾਂ ਰਾਕਟ ਆ। ਉਹ ਜਹਾਜ਼ ਬਣਾਤਾ ਬਾਈ ਨੇ, ਨਜ਼ਾਰਾ ਲਿਆਤਾ ਆ। ਉਹ ਬਾਈ ਆ ਕਹਿੰਦੇ, ਉਹ ਨਹੀਂ ਤੋੜ ਇਹਦਾ ਕੋਈ। ਦੇਖ ਸਕਦੇ ਹੋ ਲੋਕਾਂ ਦਾ ਇਕੱਠ, ਭਾਰੀ ਇਕੱਠ ਵਿੱਚ ਲੋਕ ਪਹੁੰਚੇ ਹੋਏ ਨੇ ਅੱਜ ਪਿੰਡ ਨੌਲਖਾ ਸਾਹਿਬ ਦੀ ਧਰਤੀ ਤੇ। ਹਾਂਜੀ, ਜਿੱਥੇ ਸ੍ਰੀ ਤੇਗ ਬਹਾਦਰ ਸਾਹਿਬ ਜੀ ਪਹੁੰਚੇ ਸੀਗੇ, ਇਹ ਉਹ ਪਿੰਡ ਆ ਨੌਲਖਾ, ਭਾਗਾਂ ਭਰਿਆ। ਹਾਂਜੀ, ਪਿੰਡ ਨੌਲਖਾ ਸਾਹਿਬ ਦੀ ਧਰਤੀ ਤੇ ਅੱਜ ਪਹੁੰਚੇ ਹੋਏ ਆ, ਦੇਖ ਸਕਦੇ ਹੋ। ਇਹ ਜਿਹੜਾ ਟਰੈਕਟਰ ਸੀ ਨਾ, ਰਾਕਟ ਬਣ ਗਿਆ ਸੀਗਾ। ਹਾਂਜੀ ਹਾਂ, ਜਹਾਜ਼ ਵਾਂਗੂ ਭੱਜਿਆ ਟਰੈਕਟਰ, ਜਹਾਜ਼ ਬਣ ਗਿਆ ਤਾਂ। ਖੜੀ ਖੜੀ। ਕੇ ਨਵਾਂ ਟਰੈਕਟਰ ਦਾ ਬਾਈ? ਕਿੰਨੇ ਟਾਈਮ ਵਿੱਚ, ਹੈਲੋ, ਇਹ ਕਿੰਨੇ ਟਰੈਕਟਰ ਕਿੰਨੇ ਟਾਈਮ ਚ ਗੇੜਾ ਕੱਢਿਆ ਇਹਨੇ?
ਆਨਲਾਈਨ ਟਰੈਕਟਰ 1:17 ਚ।
1:17 ਮਿੰਟ ਦੇ ਵਿੱਚ, 1 ਮਿੰਟ 17 ਸਕਿੰਟ ਦੇ ਵਿੱਚ ਗੇੜਾ ਲਾਤਾ ਦੇਖੋ। ਹਾਂਜੀ, ਆਹ ਦੇਖੋ ਬਾਈ, ਨਹੀਂ, ਆਹ ਦੇਖੋ ਬਾਈ, ਇਹ ਵੀ ਬਾਈ ਦਿਖਾਊਗਾ। ਉਹ ਕੱਢ ਦੇ ਬਾਈ, ਤੂੰ ਵੀ ਗੇੜਾ ਲਾ ਦੇ ਫਿਰ। ਆਰਾਮ ਨਾਲ, ਕੋਈ ਨਹੀਂ, ਬੱਚਿਆਂ ਦੇ ਵਿੱਚ, ਵੀਰੇ ਬੱਚਿਆਂ ਦੇ ਵਿੱਚ ਆਰਾਮ ਨਾਲ, ਕੋਈ ਨਹੀਂ। ਆਹ ਦੇਖੋ, ਸਾਈਡ ਤੋਂ ਹੋ ਜਾਓ ਬਾਈ, ਜੌਨ ਡੀਅਰ ਆ ਵੀ 5310। ਵੀਰੇ ਆਪਣਾ ਪੰਜਾਬ 794 ਦਾ ਦੇਖੋ ਵੀਡੀਓ ਫਿਰ ਇਹ, ਆਪਣਾ ਪੰਜਾਬ 794 ਦਾ ਚੈਨਲ ਆ। ਹਾਂਜੀ ਬਾਈ, ਜਿਹੜਾ ਟਰੈਕਟਰ ਹੁਣ ਦੇਖਿਆ ਸੀਗਾ ਨਾ, 1 ਮਿੰਟ 17 ਸਕਿੰਟ ਵਿੱਚ ਗੇੜਾ ਲਾਇਆ ਉਸਨੇ, ਬਹੁਤ ਘੱਟ ਸਮੇਂ ਦੇ ਵਿੱਚ, ਜੋ ਕਿ ਰਾਕਟ ਬਣ ਗਿਆ ਤਾ। ਰਾਕਟ ਪਰ ਤੁਹਾਨੂੰ ਪਤਾ ਹੀ ਹੈ ਜਹਾਜ਼ ਦਾ, ਜਿਹੜਾ ਜਹਾਜ਼ ਤੋਂ ਵੀ ਉੱਪਰ ਹੁੰਦਾ ਏ, ਚੰਦ ਤੇ ਪਹੁੰਚਦਾ ਏ। ਇਹਦੀ ਵੀ ਆਪਾਂ ਵੀਡੀਓ ਬਣਾਵਾਂਗੇ, ਜਿਹੜਾ ਛੋਟਾ ਟਰੈਕਟਰ ਆਇਆ ਸੀਗਾ ਮੇਲੇ ਦੇ ਵਿੱਚ।
ਐਵੇਂ ਕੋਈ ਸੱਟ ਫੇਟ ਲੱਗਦੀ ਹੁੰਦੀ ਆ।
ਹਾਂਜੀ, ਪਿੰਡ ਨੌਲਖੇ ਅੱਜ ਦੇਖੋ ਜੀ, ਆਹ ਦੇਖੋ ਦਰਸ਼ਕ ਵੀਰਾਂ ਦਾ ਭਾਰੀ ਇਕੱਠ ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਜੀ, ਖੇਤ ਕਿਵੇਂ ਤਿਆਰ ਕੀਤੇ ਗਏ ਨੇ। ਆਹ ਦੇਖੋ ਜੀ, ਬਾਕੀ ਰਾਤ ਦਾ ਕੰਮ ਤੁਹਾਨੂੰ ਪਤਾ ਹੀ ਹੈ, ਰਾਤ ਦਾ ਹੀ ਹੁੰਦਾ, ਦਿਨ ਵਾਲਾ ਦਾ ਨਜ਼ਾਰਾ ਵੱਖਰਾ ਹੀ ਹੁੰਦਾ। ਦੇਖ ਸਕਦੇ ਹੋ ਵੱਡੀਆਂ ਵੱਡੀਆਂ ਲੱਗੀਆਂ ਹੋਈਆਂ ਨੇ ਲਾਈਟਾਂ, ਵੱਡੀਆਂ ਵੱਡੀਆਂ ਲਾਈਟਾਂ ਲੱਗੀਆਂ ਹੋਈਆਂ ਨੇ। ਦੇਖਦੇ ਹੋ ਨਾਲ ਜਿਹੜੇ ਨਿਊ ਲੈਂਡ ਵਾਲੇ ਅੱਜ ਮੈਚ ਕਰਵਾ ਰਹੇ ਨੇ ਪਿੰਡ ਨੌਲਖੇ, ਤੇ ਆਪਣੇ ਪਿੰਡ ਰੁੜਕੀ ਵੀ ਪਹੁੰਚੇ ਸੀਗੇ। ਬਾਕੀ ਟਰੈਕਟਰ ਵਧੀਆ ਨੇ ਨਿਊ ਹਾਲੈਂਡ ਦੇ ਹੀ, ਮਾੜੇ ਟਰੈਕਟਰ ਨਹੀਂ, ਬਹੁਤ ਵਧੀਆ ਟਰੈਕਟਰ ਨੇ ਜੀ। ਬਾਈ ਤੂੰ ਵੀ ਦਿਖਾ ਦੇ ਮਾੜਾ ਜਿਹਾ ਜੋਰ ਜੇਸੀਬੀ ਨੂੰ ਪਾ ਕੇ। ਬਾਈ ਜੇਸੀਬੀ ਵਾਲੇ ਕੀ ਹਾਲ ਨੇ ਤੇਰੇ? ਹੱਥ ਲਾ ਯਾਰ, ਹੱਥ। ਹਾਂ ਬਾਈ, ਦੇਖੋ ਬਾਈ ਉਹਨਾਂ ਦੀ ਜੇਸੀਬੀ ਆ ਵੀਰ ਉਹਨਾਂ ਦੀ ਇਹ। ਹਾਂਜੀ, ਵਧੀਆ ਵੀਰੇ ਵਧੀਆ। ਬਾਈ ਕਰਮਾ ਸਿੰਘ ਨੇ ਆਪਣੇ ਟੂਰਨਾਮੈਂਟ ਆ ਬੱਚੇ। ਹਾਂ, ਇਹ ਬਾਈ ਨਲਿਨੀ ਵਾਲੇ ਪਹੁੰਚੇ ਹੋਏ ਨੇ, ਆਪਣੇ ਦੋਸਤ ਨੇ। ਹਾਂ, ਹੋਰ ਕਿਆ ਨੇ? ਆਹ ਦੇਖੋ ਜੇਸੀਬੀ। ਇਹ ਪਤੰਦਰੋ, ਤੁਸੀਂ ਵੀ ਟਰਾਲੀ ਪਾ ਕੇ ਦਿਖਾਓ ਕਿੱਥੇ ਕਿ। ਹਾਂ ਹਾਂ, ਇਹ ਆਪਣੇ ਬਾਈ ਨੇ, ਆਪਣੇ ਪ੍ਰਮੋਟਰ ਨੇ ਇਹ। ਓ ਬਾਈ, ਕੀ ਹਾਲ ਨੇ ਰੋਡਾ ਬਾਈ? ਓ ਰੋਡਾ, ਓ ਨਹੀਂ ਰੋਡਾ ਕਿਸੇ ਦਾ ਘੱਟ, ਇਹ ਸਿਰ ਤੋਂ ਵੀ ਰੋਡਾ। ਇਹ ਉਹ ਵੀ ਰੋਡਾ, ਸਿਰ ਤੋਂ ਵੀ ਰੋਡਾ। ਨਹੀਂ ਰੀਸਾਂ ਬਾਈ ਦੀਆਂ। ਹਾਂਜੀ ਹਾਂ, ਵਧੀਆ ਵੀਰੇ, ਵਧੀਆ, ਚੜ੍ਹਦੀ ਕਲਾ। ਦੇਖੋ ਫਿਰ ਵੀਡੀਓ ਆਪਣੀ। ਹਾਂਜੀ।
ਸਾਡੇ ਪਿੰਡ ਦੇ ਨੇ।
ਆਹ ਦੇਖੋ, ਪਿੰਡ ਨਲਿਨੀ ਦੇ ਯੋਧੇ ਪਹੁੰਚੇ ਹੋਏ ਨੇ ਸਾਰੇ, ਇੱਥੇ ਇਕੱਠੇ ਕਰੇ ਹੋਏ ਨੇ ਸਾਰੇ ਆਪਣੇ ਲਾਈਨ ਦੇ ਵਿੱਚ। ਹਾਂ, ਆਹ ਪਿੰਡ ਨਲਿਨੀ ਸਾਰਾ ਪਹੁੰਚਿਆ ਹੋਇਆ। ਹਾਂਜੀ, ਨੌਲਖਾ ਸਾਹਿਬ ਦੀ। ਹਾਂਜੀ, ਹਾਂਜੀ, ਹਾਂਜੀ। ਇਹ ਡਾਕਟਰ ਸਾਹਿਬ ਆਪਣੇ ਤੇ ਬਾਕੀ ਟਰੈਕਟਰ ਆਪਣਾ ਮੈਦਾਨ ਵਿੱਚ ਧੂੰਆਂਧਾਰ। ਆਹ ਦੇਖੋ, ਇਹ ਕਿਹੜਾ ਬੈਲਰ ਸਟਾਰਟ ਹੋ ਗਿਆ, ਇਹ ਕਿਹੜਾ ਭੱਠਾ ਲੱਗ ਗਿਆ ਜੀ? ਇਹ ਮਾਰਿਆ ਧੂੰਆਂ। ਹਾਂਜੀ, ਆਹ ਦੇਖੋ, ਇਹ ਧੂੰਆਂ ਹੀ ਬੜਾ ਮਾਰਦਾ ਟਰੈਕਟਰ, ਕੀ ਚੱਕਰ ਹੋ ਗਿਆ? ਹਾਂਜੀ, ਓ ਬਾਈ ਸਾਈਡ ਤੋਂ ਲਾ ਤੂੰ ਓਏ, ਸਲੈਂਸਰਾਂ ਚੋਂ ਅੱਗ ਨਿਕਲਦੀ।
ਜੌਂਡੀਅਰ, ਜੌਂਡੀਅਰ। ਓ ਨਹੀਂ ਰੀਸਾਂ ਵਾ ਤੇਰੀਆਂ ਜੋਧਿਆ। ਇਹ ਆ ਜੌਂਡੀਅਰ। ਦੇਖਦੇ ਆ ਫਿਰ ਇਹਦਾ ਮੁਕਾਬਲਾ ਕਿਹਦੇ ਨਾਲ ਹੋਵੇਗਾ। ਇਹਦਾ ਮੁਕਾਬਲਾ ਦੇਖਦੇ ਆ ਜੋਧੇ ਦਾ ਕਿਹਦੇ ਨਾਲ ਹੋਵੇਗਾ। ਹਾਂਜੀ, ਦੇਖਦੇ ਆ ਫਿਰ। ਹਾਂਜੀ ਦੋਸਤੋ, ਇਹ ਆ ਜਿਹੜਾ ਜੌਂਡੀਅਰ ਹੈ, ਇਹ ਦੇਖਦੇ ਆ ਕਿਹੜਾ ਜੌਂਡੀਅਰ ਹੈ, ਕਿਹੜਾ ਕੀ ਨਾਮ ਹੈ ਇਸ ਦਾ। ਹਾਂਜੀ, 5310 ਹੈ ਇਹ ਜੌਂਡੀਅਰ। ਲੰਘਦਾ ਤੇ ਲੰਘਾ ਲਾ। ਬਾਈ ਨੇ ਵੀ ਲਿਖਾਇਆ ਵਾ, ਕਹਿੰਦਾ ਲੰਘਦਾ ਤਾਂ ਲੰਘਾ ਲਾ, ਨਹੀਂ ਤਾਂ ਸਾਡੀ ਮਰਜ਼ੀ ਚੱਲਣੀ ਆ। ਕੀ ਕਹਿੰਦੇ ਬਾਈ, ਤੁਸੀਂ ਵੀ ਦੱਸੋ ਫਿਰ। ਬਾਈ ਨੇ ਕਿਹਾ, ਕਹਿੰਦਾ ਲੰਘਦਾ ਤਾਂ ਲੰਘਾ ਲਾ, ਨਹੀਂ ਸਾਨੂੰ ਵੀ ਜਮਾ ਲਾ। ਇਹ ਬਾਈ ਟਰੈਕਟਰ ਕਿੱਥੋਂ ਆਇਆ ਵਾ, ਪੁੱਛ ਲਈਏ ਬਾਈ ਨੂੰ ਫਿਰ। ਬਾਈ, ਹੈਲੋ, ਕਿਹੜੀ ਜਗ੍ਹਾ ਤੋਂ ਵੀਰੇ? ਕਿਹੜੀ ਜਗ੍ਹਾ ਤੋਂ ਆਪ?
ਹਰਿਆਣਾ ਤੋਂ।
हरियाणा से कौन से गांव से?
जींद डिस्ट्रिक्ट, तलोदा गाँव।
ਅੱਛਾ ਜੀ, ਹੁਣ ਦੇਖਦੇ ਆ ਫਿਰ, ਖਿੱਚ ਦੇ ਕੰਮ ਨੂੰ, ਚੱਕ ਦੇ ਫੱਟੇ ਫਿਰ। ਹਾਂ, ਛੱਡ ਦੇ ਕਲੱਚ। ਹਾਂ, ਦੇਖੋ ਲਾਲ ਬੱਤੀ ਲਾਈ ਹੋਈ ਆ। ਕਹਿੰਦਾ ਲੰਘਦਾ ਤਾਂ ਲੰਘਾ ਲਾ। ਹਰਿਆਣੇ ਕਾ ਜਾਟ ਆ ਬਾਈ ਜੇ, ਜੇ ਛੋਰਾ ਹਰਿਆਣੇ ਕਾ, ਨਿਊ ਹਾਲੈਂਡ ਵਾਲਾ ਨਾਲ ਲੱਗਿਆ ਹੋਇਆ। ਹਾਂਜੀ, ਅੱਜ ਜਿਹੜੀ ਟਾਈ ਨਿਊ ਹਾਲੈਂਡ ਨਾਲ ਪਾਈ। ਹਾਂ, ਤੁਰ ਪਿਆ, ਹੌਲੀ ਹੌਲੀ ਤੁਰ ਰਿਹਾ ਵੀ ਜਿਵੇਂ ਰੇਲ ਗੱਡੀ ਦਾ ਇੰਜਣ ਹੁੰਦਾ, ਹੌਲੀ ਹੌਲੀ ਚੱਕਰ ਫੜ ਰਿਹਾ। ਇਹਦਾ ਪਤੰਦਰ ਬਾਹਰ ਹੀ ਨਿਕਲ ਗਿਆ, ਕੀ ਗੱਲ ਹੋ ਗਈ? ਪਾਲਾ ਬੜਾ ਧੂਆਂ ਮਾਰਿਆ ਇਹਨੇ ਵੀ ਯਾਰ, ਇਹਦਾ ਬਾਹਰ ਹੀ ਕੱਢ ਲਿਆ ਯਾਰ, ਕੀ ਗੱਲ ਹੋ ਗਈ? ਇਹ ਬਾਈ ਕੀ ਗੱਲ ਹੋ ਗਈ? ਆਹ ਧੂਆਂ ਦੇਖ ਸਕਦੇ ਹੋ ਭਾਈ, ਬਾਕੀ ਦੁਬਾਰਾ ਆਵੇਗਾ। ਦੇਖ ਸਕਦੇ ਹੋ ਸਲੈਂਸਰਾਂ ਚੋਂ ਅੱਗ ਨਿਕਲੇ, ਮਾਰਦਾ ਟਰੈਕਟਰ ਜੌਂਡੀਅਰ ਲਾਟਨੀ। ਹੈਂ? ਹਾਂਜੀ ਹਾਂ, ਉਹ ਤਾਂ ਆਪਣਾ ਨੰਬਰ 1 ਤੇ ਆ ਗਿਆ, ਕਹਿੰਦਾ ਫਾਰਮਟ੍ਰੈਕ 60 ਜਿਹੜਾ। ਹਾਂਜੀ, ਹਾਂਜੀ, ਹੁਣ ਦੇਖਦੇ ਆ ਇਹ। ਇਹ ਆ ਨਿਊ ਹਾਲੈਂਡ। ਇਹ ਸਾਈਡ ਤੇ ਜਾ ਕਰੋ, ਮਾੜਾ ਜਿਹਾ ਪਿੱਛੇ ਹਟ ਜਾ ਕਰੋ। ਇਹ ਟਰੈਕਟਰ ਦੀ ਜਿਹੜੀ ਮਿੱਟੀ ਦੀ ਨਰਮਾਈ ਕਰ ਰਹੇ ਨੇ ਇਹ ਟਰੈਕਟਰ ਦੇ ਨਾਲ।
ਆਹ ਵੇ ਉੱਧਰ ਉਹ ਛੋਟੀ ਟਰਾਲੀ ਵਾਲਾ, ਆਹ ਵੇ।
ਇੱਕ ਤਰਫ ਬਾਈ ਉਹ ਛੋਟੀ ਟਰੈਲੀ ਆ, ਲੋਕਾਂ ਦੀ ਦਿੱਖ ਦਾ ਕਾਰਨ ਬਣੀ ਹੋਈ ਆ। ਦੇਖਦੇ ਆ, ਉਹ ਦੇਖੋ ਜੀ।
ਇਹ ਛੋਟੀ ਜਿਹੀ ਟਰੈਲੀ ਲੋਕਾਂ ਦੀ ਦਿੱਕਤ ਦਾ ਕਾਰਨ ਬਣੀ ਹੋਈ ਆ। ਤੇ ਬਾਕੀ ਇੱਧਰ ਦੇਖਦੇ ਆਪਾਂ ਜਿਹੜਾ ਜੌਂਡੀਅਰ ਆ 5310। ਹਾਂਜੀ, ਉਹ ਸਾਈਡ ਤੋਂ ਜਾਓ ਭਰਾਵਾ, ਸਾਈਡ ਤੋਂ ਜਾਓ।
ਯਾਰ ਨਾਲ ਨਾ ਭੱਜੀ ਤੂੰ।
ਬਾਈ ਕਹਿੰਦਾ ਨਾਲ ਨਾ ਭੱਜ ਯਾਰ, ਭੱਜਾਂਗੇ ਨਹੀਂ, ਵੀਡੀਓ ਕਿਵੇਂ ਬਣੂਗੀ? ਉਹ ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ, ਭੱਜਣਾ ਕਿ ਸਾਲਾ ਬਰਾਬਰ ਦਾ ਭੱਜੋ, ਦੇਖਦੇ ਆ ਫਿਰ ਆਜੋ।
ਚੱਕ ਦੇ ਫੱਟੇ। ਉਹਨਾਂ ਨੂੰ ਕਹਿ ਕੇ ਆ ਪਹਿਲਾਂ ਕਿ ਉੱਥੋਂ ਹੀ ਸਟਾਰਟ ਕਰੋ।
ਹੋਰ ਬਰਾਬਰ ਭੱਜੋ, ਦੇਖਦੇ ਆ ਫਿਰ ਕਿਹੜਾ ਯੋਧਾ ਨਹੀਂ ਕਰਦਾ।
ਧੱਕਾ ਕਰਦੇ।
ਹਾਂ ਬਾਈ, ਮਿੱਟੀ ਦਾ ਦੇਖੋ ਨਰਮ ਹੋਈ ਪਈ ਆ। ਆਹ ਦੇਖੋ, ਉਹ ਕੀ ਗੱਲ ਹੋ ਗਈ ਬਾਈ? ਚੱਲ ਬਾਈ ਚੱਲ, ਖਿੱਚਦੇ ਕੰਮ। 5310 ਕਿੰਗ ਲੰਘਦਾ ਲੰਘਾਲਾ। ਹੁਣ ਬਾਈ ਨੇ ਛੱਡਣਾ ਟਰੈਕਟਰ, ਦੇਖਿਓ ਫਿਰ। ਆ ਪਾਤੀ ਕਲੀ। ਉਹ ਸਾਈਡ ਤੋਂ ਜਾਓ ਬਰਾਬਰ, ਸਾਈਡ ਤੋਂ ਜਾਓ। ਆਹ ਦੇਖ ਸਕਦੇ ਹੋ ਦਰਸ਼ਕਾਂ ਦਾ ਇਕੱਠ। ਉਹ ਬਾਈ ਸਾਈਡ ਤੇ ਆਓ, ਸਾਈਡ ਤੇ। ਉਹ ਧੂੰਆਂ ਦੇਖੋ ਜਿਵੇਂ ਮਾਰਦਾ ਲਾਟ ਬੱਲੀਏ। ਹੈਂ, ਲੰਘਦਾ ਤਾਂ ਲੰਘਾ ਲਾ। ਹੈਂ, ਉਹ ਲੰਘਾ ਲਾ ਬਾਈ ਇਹਨੂੰ ਹੁਣ। ਅੱਗੇ ਅੱਗੇ ਲਿਖਾ ਕੇ ਕੰਮ ਸਾਰਾ ਬਾਈ ਯਾਰ ਤੈਂ ਵੀ। ਹੈਂ? ਵੀਰੇ ਟਰੈਕਟਰ ਤੈਨੂੰ ਪਤਾ ਨਹੀਂ, ਬਾਈ ਕਹਿੰਦਾ ਆ ਤਾਂ ਰੌਲਾ ਪਾ ਰਹੇ ਨੇ। ਦੇਖ ਯਾਰ, ਆਹ ਦੇਖੋ, ਖਿੱਚਦਾ ਕੰਮ ਬੜਾ ਖਿੱਚਦਾ ਵੀ ਟਰੈਕਟਰ ਗੋਲੀ ਆ ਵੀ, ਇਹ ਵੀ ਟਰੈਕਟਰ ਗੋਲੀ ਆ। ਆਪਾਂ ਦੇਖਦੇ ਆ, ਇਹ ਵੀ ਟਰੈਕਟਰ ਗੋਲੀ ਆ ਇਹ। ਅੱਗੇ ਜਾਵਾਂਗੇ ਤੇ। ਇਹ ਵੀ ਟਰੈਕਟਰ ਬਾਈ ਗੋਲੀ ਆ, ਅੱਗੇ ਦੇਖਦੇ ਆਪਾਂ। ਬਹੁਤ ਔਖਾ ਬਾਈ ਇਹਦਾ ਬਰਾਬਰ ਇਹਨਾਂ ਦਾ ਭੱਜਣਾ ਤੁਰਨਾ। ਆਪਾਂ ਨੇ ਦੋ ਤਿੰਨ ਵੀਡੀਓ ਤਾਂ ਭੱਜੇ ਆ ਜ਼ਰੂਰ ਨਾਲ, ਥੱਕ ਕੇ ਕਿੰਨੇ ਕੁ ਨਾਲ ਭੱਜਾਂਗੇ ਯਾਰ। ਇਹ ਦਿਨ ਚ ਹੋਣਾ ਹੀ ਹੁੰਦਾ ਪ੍ਰੋਗਰਾਮ, ਦਿਨ ਚ ਤਾਂ ਗੱਲ ਬਣਦੀ ਆ, ਟਰੈਕਟਰ ਵੀ ਐਨ ਸਾਫ਼ ਦਿਖਦੇ ਨੇ ਪਰ। ਆਹ ਦੇਖੋ ਜੀ। ਟਰੈਕਟਰ ਵੀ ਨਾਲ ਹੋ ਚੁੱਕਿਆ ਹੈ।
ਅਰੇ ਰੋਕ ਕੇ ਆ ਭੱਜਦਾ, ਇੱਕ ਧੂੰਆਂ ਮਾਰਦਾ, ਅੱਗ ਮਾਰਦਾ ਸਲੈਂਸਰਾਂ ਚੋਂ ਅੱਗ। ਹਾਂ, ਸਲੈਂਸਰਾਂ ਚੋਂ ਅੱਗ ਨਿਕਲਦੀ ਆ ਬਾਈ। ਇਹਦਾ ਅੱਗ ਮਾਰਦਾ ਸਲੈਂਸਰ ਚੋਂ ਕੱਢ ਕੇ। ਧੂੰਆਂ ਹੀ ਧੂੰਆਂ ਦੇਖੋ, ਧੂੰਆਂ ਧਾਰ ਕਰਦਾ ਜਿਵੇਂ ਨਾ ਕੋਈ ਤਕੜਾ ਹੀ ਭੱਠਾ ਚੱਲਦਾ ਹੁੰਦਾ ਏ। ਕੀ ਹੋ ਗਿਆ ਬਾਈ? ਇਹ ਮਾਰ ਗਿਆ ਧੂੰਆਂ। ਆਹ ਦੇਖੋ ਬਾਈ, ਮੈਨੂੰ ਲੱਗਦਾ ਇਹਦਾ ਖਤਮ ਹੋ ਗਿਆ ਇੰਜਣ। ਦੇਖੋ, ਕਹਿੰਦੇ ਧੂੰਆਂ ਧਾਰ ਦੇਖ ਸਕਦੇ ਤੁਸੀਂ। ਇਹਦੀ ਕਹਿੰਦੇ ਬਾਈ ਉਹ ਪਾੜ ਗਿਆ ਗੈਸਕਟ ਇੰਜਣ ਦਾ। ਆਹ ਦੇਖੋ ਧੂੰਆਂ ਨਾ, ਸਲੈਂਸਰ ਨਾ ਬਿਲਕੁਲ ਲਾਲ ਹੋ ਚੁੱਕਿਆ ਸੀਗਾ। ਹੁਣ ਪਤਾ ਨਹੀਂ ਕੀ ਗੱਲ ਹੋਈ, ਧੂੰਆਂ ਧਾਰ ਤੁਹਾਡੇ ਸਾਹਮਣੇ। ਆਹ ਦੇਖੋ ਜੀ ਧੂੰਆਂ। ਕੀ ਗੱਲ ਹੋ ਗਈ ਬਾਈ, ਟਰੈਕਟਰ ਨੂੰ ਕੀ ਹੋ ਗਿਆ? ਹਾਂ ਵੀਰੇ, ਟਰਬੋ ਪਾੜ ਗਈ ਬਾਈ ਕਹਿੰਦੇ ਇਸ ਦੀ। ਟਰਬੋ ਖਤਮ ਹੋ ਗਈ। ਆਹ ਦੇਖੋ, ਆਹ ਦੇਖੋ, ਲਾਲ ਹੋ ਚੁੱਕਾ ਹੈ ਸਲੈਂਸਰ ਇਸ ਦਾ। ਹਾਂਜੀ, ਸਵਾ ਮਿੰਟ ਵਿੱਚ ਕਹਿੰਦਾ ਗੇੜਾ ਲਾ ਤਿਆ, ਬਹੁਤ ਘੱਟ ਸਮੇਂ ਦੇ ਵਿੱਚ, ਪਰ ਟਰਬੋ ਪਾੜ ਗਈ ਆ। ਇਹ ਵੀ ਝੋਟਾ ਹੀ ਆ ਟਰੈਕਟਰ, ਧੂੰਆਂ ਧਾਰ ਕਰਤਾ ਜਾਂ ਤੁਰਿਆ ਵੀ। ਹਾਂਜੀ, ਬੱਦਲ ਛੱਡਦਾ ਗਿਆ ਜਿੱਥੇ ਲੰਘਦਾ ਗਿਆ। ਤੇ ਟਰਬੋ ਪਾੜ ਗਈ। ਦੇਖੋ ਨੌਜਵਾਨਾਂ ਦਾ ਇਕੱਠ, ਠਾਠਾਂ ਮਾਰਦਾ ਇਕੱਠ। ਹਾਂਜੀ, ਟਰਬੋ ਤਾਂ ਪਾੜਨੀ ਹੋ ਜਾਂ ਇੰਨਾ ਜ਼ੋਰ ਲਾਉਣਾ ਟਰੈਕਟਰ ਨੇ। ਟਰਬੋ ਕੇ ਇੰਜਣ ਖੁੱਲ੍ਹ ਜਾਂਦੇ ਨੇ ਬੜੇ ਟਰੈਕਟਰਾਂ ਦੇ। ਬਾਈ, ਟਰਬੋ ਦਾ ਚੀਜ਼ ਕੀ ਆ, ਬੜੇ ਬੜੇ ਟਰੈਕਟਰ ਇੰਜਣ ਖੁੱਲ੍ਹ ਜਾਂਦੇ ਨੇ। ਆਹ ਦੇਖੋ, ਭੱਠਾ ਹੀ ਬਣ ਗਿਆ ਇਹਦਾ ਤਾਂ। ਧੂੰਆਂ, ਧੂੰਆਂ, ਆਹ ਥਰਮਲ ਪਲਾਂਟ ਬਣ ਗਿਆ। ਰਾਜਪਾਲਾ ਥਰਮਲ ਪਲਾਂਟ ਬਣਾ ਤੇ ਆ ਬਾਈ ਨੇ ਤਾਂ। ਉਹ ਨਹੀਂ ਰੀਸਾਂ। ਸਵਾਦ ਲਿਆਤਾ ਬਾਈ ਕਹਿੰਦੇ। ਹਾਂ। ਆਹ ਦੇਖੋ, ਸਵਾਦ ਤਾਂ ਆਉਣਾ ਹੀ ਆ ਬਾਈ, ਉਹਨੂੰ ਪੁੱਛ ਕੇ ਦੇਖੋ। ਬਾਈ ਕਹਿੰਦਾ ਨਜ਼ਰਾਂ ਲੱਗ ਗਈਆਂ। ਹੁਣ ਜਮਾਂ ਤਾਂ ਨਹੀਂ ਤੁਰਦਾ ਪਤੰਦਰਾ। ਉਹ ਕੀ ਹੋ ਗਿਆ ਤੈਨੂੰ, ਨਜ਼ਰ ਲੱਗ ਗਈ ਓਏ? ਬਾਈ ਦੇਖੋ, ਇਹ ਵੀ ਟਰੈਕਟਰ ਬਹੁਤ ਸਮਾਂ ਟਾਈਮ 'ਚ, ਥੋੜਾ ਸਮਾਂ ਵਿੱਚ ਗੇੜਾ ਖਿਲਾਤਾ ਆਲੇ ਦੁਆਲੇ। 1 ਮਿੰਟ ਦੇ ਵਿੱਚ, ਸਵਾ ਮਿੰਟ ਦੇ ਵਿੱਚ ਗੇੜਾ ਲਾਇਆ ਨੇ। ਆਹ ਦੇਖ ਸਕਦੇ ਹੋ ਤੁਸੀਂ। ਬਾਈ ਬੰਦ ਨਾ ਕਰੀਂ ਹਾਲੇ, ਮਾੜਾ ਰਹਿਣ ਦੇ ਸਟਾਰਟ। ਬਹੁਤ ਘੱਟ ਸਮਾਂ ਵਿੱਚ ਗੇੜਾ ਲਾਇਆ ਬਾਈ ਨੇ। ਇਹ ਵੀ ਹਰਿਆਣਾ ਕਾ ਜਾਟ ਆ ਬਾਈ।
ਨਹੀਂ ਰੀਸਾਂ। क्या नाम भाई आपका? नाम क्या भाई आपका? हाँ जी, ਵਰਿੰਦਰ। ਬਹੁਤ ਘੱਟ ਸਮਾਂ 'ਚ ਗੇੜਾ ਲਾਇਆ ਬਾਈ ਟਰੈਕਟਰ ਨੇ। ਚਲੋ ਤਾਂ ਨੁਕਸਾਨ ਤਾਂ ਮਾੜੇ ਮੋਟੇ ਚੱਲੀ ਜਾਂਦੇ ਨੇ, ਟਰੈਕਟਰ ਜਿੱਤ ਗਿਆ ਬਾਈ ਦਾ ਪਰ, ਹੈਂ। ਲੈ ਬਾਈ, ਨਜ਼ਾਰਾ ਲਿਆਤਾ ਬਾਈ ਮੁੰਡੇ ਕਹਿੰਦੇ। ਬਾਈ, ਜਿਨ੍ਹਾਂ ਜਿਨ੍ਹਾਂ ਨੂੰ ਨਜ਼ਾਰਾ ਹੈ, ਤਾੜੀਆਂ ਮਾਰ ਦਿਓ ਇੱਕ ਵਾਰ। ਉਹ ਤਾੜੀਆਂ ਮਾਰ ਦਿਓ। ਹਾਂ, ਚਲੋ ਟਰਬੋ ਪਾੜਨੀ ਆ, ਬੜਾ ਬੜੇ ਕੰਮ ਹੋ ਜਾਂਦੇ ਨੇ, ਮਾੜਾ ਸਾਈਡ ਤੇ। ਹਾਂ।
ਕੀ ਹੋ ਗਿਆ ਜੀ, ਕੀ ਹੋ ਗਿਆ?
ਉਹ ਬਾਈ ਕਹਿੰਦਾ ਟਰਬੋ ਪਾਟ ਗਈ ਟਰੈਕਟਰ ਦੀ। ਹੋਰ ਇਹ ਵੀ ਆਪਣੇ ਪਿੰਡ ਰੁੜਕੀ ਤੋਂ ਨੌਜਵਾਨ ਪਹੁੰਚੇ ਹੋਏ ਨੇ ਸਾਰੇ। ਹਾਂਜੀ, ਸਾਡੇ ਪਿੰਡ ਰੁੜਕੀ ਤੋਂ ਫਾਰਮ ਟਰੈਕ 60 ਨੰਬਰ ਤੇ, ਨੰਬਰ 1 ਤੇ ਆਇਆ। ਇਹ ਨਿਊ ਹੋਲੈਂਡ ਵਾਲਿਆਂ ਦਾ ਮੁਕਾਬਲਾ ਚੱਲ ਰਿਹਾ ਅੱਜ। ਆਹ ਦੇਖੋ, ਬਹੁਤ ਸੋਹਣਾ ਲਾਈਟਾਂ ਲੱਗੀਆਂ ਹੋਈਆਂ ਟਰੈਕਟਰ ਦੇ ਵਿੱਚ, ਮਰਗਾੜ ਦੇ ਵਿੱਚ, ਜਿਵੇਂ ਕਿ ਤੁਸੀਂ ਵੇਖ ਰਹੇ ਹੋ। ਹਾਂਜੀ, ਆ ਬਾਈ ਗੁੱਸਾ ਹੋ ਗਿਆ। ਜੇ ਨਜ਼ਾਰਾ ਆ ਗਿਆ ਤਾਂ ਤਾੜੀਆਂ ਮਾਰ ਦਿਓ ਬਾਈ ਇੱਕ ਵਾਰ। ਉਹ ਸਾਹਮਣੇ ਚੱਲ ਰਿਹਾ ਕੰਮ, ਲਾਈਵ ਕਰਿਆ ਵਾ ਆਪਾਂ ਨੇ। ਹਾਂ, ਆਪਣਾ ਚੈਨਲ, ਆਪਾਂ ਕਿ ਗਾਲਾਂ ਕੱਢਦੇ ਆ ਕਿਸੇ ਨੂੰ ਯਾਰ? ਗਾਲਾਂ ਤਾਂ ਕੱਢਦੇ ਨਹੀਂ ਹੈਗੇ, ਹਾਸੇ ਮਜ਼ਾਕ ਤਾਂ ਕਰਨਾ ਹੀ ਆ ਯਾਰ, ਤਾਂ ਹੀ ਦੁਨੀਆ ਦੇਖਦੀ ਆ। ਆਹ ਦੇਖੋ, ਜੇਸੀਬੀ ਨੇ ਟਰਾਲੀ ਚੱਕਤੀ ਓਏ, ਉਹ ਚੱਕਤੀ ਟਰਾਲੀ ਅੱਗੇ ਤੋਂ। ਉਹ ਵਜ਼ਨ ਕੇ ਥੋੜਾ ਹੁੰਦਾ ਯਾਰ ਇਹਦੇ ਵਿੱਚ। ਆ ਵੀ ਇੱਕ ਹਾਥੀ ਆ ਇਹ, ਆ ਵੀ ਜਮਰਾਜ ਦੀ ਭੈਣ ਆ ਇਹ। ਹੋਰ ਬਾਈ, ਕੀ ਹਾਲ ਚਾਲ ਨੇ ਤੁਹਾਡੇ? ਵਧੀਆ। ਆਪਣਾ ਪੰਜਾਬ 794 ਚੈਨਲ ਦੇਖਿਓ ਫਿਰ ਆਪਣਾ, ਹਨਾ? ਹਾਂ।
ਆਪਣਾ ਪੰਜਾਬ ਹੀ
794। ਲਾਈਵ ਆਪਾਂ ਹੁਣ ਕਰਦੇ ਆਂ ਫਿਰ, ਆਪਾਂ ਵੀਡੀਓ ਤਾਂ ਬਥੇਰੀਆਂ ਬਣਾ ਲਈਆਂ, ਹਨਾ। ਹਾਂਜੀ ਦਰਸ਼ਕ ਵੀਰੋ, ਜੇਕਰ ਤੁਹਾਨੂੰ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਕਿ ਹਰ ਇੱਕ ਵੀਡੀਓ ਦੀ ਮੇਰੀ ਦੀ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚਦੀ ਰਹੇ, ਨੋਟੀਫਿਕੇਸ਼ਨਾਂ ਪਹੁੰਚਦੀਆਂ ਰਹਿਣ। ਇਸ ਲਈ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਪਾਂ ਇੱਥੋਂ ਹੀ ਅਗਲੀ ਵੀਡੀਓ ਤੱਕ ਆਪਣੇ ਨਾਲ ਜੁੜੇ ਰਹੋ ਜੀ ਤੁਸੀਂ।